ਹਾਂਜੀ ਵੀਰਿਓ, ਹੁਣ ਮੇਰੇ ਖਿਆਲ ਤਕਰੀਬਨ ਸਵਾ ਕੁ ਤਿੰਨ ਦਾ ਟਾਈਮ ਹੋ ਗਿਆ ਹੋਣਾ। ਅਤੇ ਪਹਿਲੀ ਗੱਲ ਤਾਂ ਇਹ ਹੈ, ਆਹ ਆ ਗਿਆ ਜੀ ਮੋਟੇ ਮੋਟੇ ਅੱਖਰਾਂ ਵਾਲਾ ਲਿਖ ਰੱਖਿਆ, ਠੇਕਾ ਸ਼ਰਾਬ ਦੇਸੀ ਭਵਾਨੀਗੜ੍ਹ। ਇਹ ਮੋਟੇ ਮੋਟੇ ਅੱਖਰਾਂ 'ਚ ਕਹਿੰਦੇ ਤਾਂ ਲਿਖਿਆ ਹੁੰਦਾ ਵੀ ਘੱਟ ਨਿਗਾਹ ਵਾਲੇ ਨੂੰ ਦਿਖ ਜੇ, ਠੀਕ ਹੈ ਜੀ। ਅਤੇ ਕੱਲ੍ਹ ਬਈ ਇਸ ਜਗ੍ਹਾ 'ਤੇ ਨਾ, ਹੁਣ ਗਰਮੀਆਂ ਦਾ ਟਾਈਮ ਹੈ, ਡੰਗਰ ਬਹਿ ਜਾਂਦੇ ਨੇ ਆ ਕੇ, ਗਾਵਾਂ ਢੱਠੇ। ਇਹ ਜਗ੍ਹਾ 'ਤੇ ਕੱਲ੍ਹ ਇੱਕ ਮੇਰੇ ਖਿਆਲ ਢੱਠਾ ਮਰਿਆ ਪਿਆ ਸੀ। ਇਹ ਤਾਂ ਹੈਗੇ ਨੇ ਜਾਨਵਰ, ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਕਿੱਥੇ ਬਹਿਣਾ ਕਿੱਥੇ ਨਹੀਂ ਬਹਿਣਾ, ਠੀਕ ਹੈ ਜੀ। ਅਤੇ ਇਹ ਤਾਂ ਜਾਨਵਰ ਨੇ, ਅਤੇ ਜਿਹੜੇ ਬੰਦੇ ਨੇ ਉਹ ਜਾਨਵਰ ਜਾਨਵਰਾਂ ਨਾਲੋਂ ਵੀ ਭੈੜੇ ਨੇ। ਬੰਦੇ ਨੂੰ ਨਾ ਰੱਬ ਨੇ ਦਿਮਾਗ ਦੇ ਰੱਖਿਆ ਭਾਈ, ਇਹਨੂੰ ਵਰਤ ਲਿਆ ਕਰੋ, ਵਰਤ ਕੇ ਕਿਸੇ ਦੀ ਹੈਲਪ ਕਰ ਦਿਆ ਕਰੋ। ਜਿਵੇਂ ਕਿ ਆਹ ਦੇਖੋ, ਆਹ ਤੁਰਿਆ ਫਿਰਦਾ, ਹਟ ਚੱਲ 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 ਚੱਲ। ਇਹ ਕਾਲਾ ਜਿਹਾ ਹੈਗਾ ਨਾ, ਦਿਖਣਾ ਦੁਖਣਾ ਹੈ ਨਹੀਂ। ਚੱਲ ਚੱਲ, ਇਹਨੇ ਕਿਸੇ ਨਾ ਕਿਸੇ ਦੇ ਥੱਲੇ ਆ ਜਾਣਾ। ਹਟ। ਤੇ ਯਾਰ ਆਪਾਂ ਨੂੰ ਥੋੜ੍ਹੀ ਬਹੁਤੀ ਇੰਨੀ ਕੁ ਹੈਲਪ ਕਰਨੀ ਚਾਹੀਦੀ ਹੈ। ਹਟ, ਇਹਨਾਂ ਦੇ ਮਾਰ ਕੇ ਡੰਡਾ ਥੋੜ੍ਹਾ ਜਿਹਾ, ਹਟ, ਵੀ ਥੱਲੇ ਕਰਦਾ, ਹਟ ਚੱਲ। ਹੁਣ ਇੱਧਰ ਜਿਵੇਂ ਮਰਜ਼ੀ ਫਿਰੀ ਜਾ, ਕੋਈ ਟੈਨਸ਼ਨ ਨਹੀਂ। ਰੋਡ 'ਤੇ ਕਿਤੇ ਬੈਠੇ ਹੁੰਦੇ ਨਾ ਡੰਗਰ ਡੁੰਗਰ, ਬਾਈ ਡਾਂਗ ਡੂੰਗ ਮਾਰ ਕੇ ਨਾ ਮਾੜਾ ਜਿਹਾ ਸੋਟਾ ਮਾਰ ਕੇ ਥੱਲੇ ਕਰ ਦਿਆ ਕਰੋ, ਠੀਕ ਹੈ ਜੀ। ਇਹ ਜਾਨਵਰ, ਇਹਨਾਂ ਨੂੰ ਪਤਾ ਨਹੀਂ ਕਿੱਥੇ ਬਹਿਣਾ ਕਿੱਥੇ ਨਹੀਂ ਬਹਿਣਾ, ਅਤੇ ਇੰਨੇ ਨਾਲ ਇਹਨਾਂ ਦੀ ਜਾਨ ਬਚ ਜਾਂਦੀ ਹੈ। ਅਤੇ ਜਾਨ ਆਪਾਂ ਇਹਨਾਂ ਦੀ ਨਹੀਂ ਬਚਾਉਂਦੇ, ਜਾਨ ਆਪਾਂ ਆਪਣੀ ਬਚਾਉਂਦੇ ਹਾਂ, ਬਚਾਉਂਦੇ ਹਾਂ ਬਾਈ। ਜਦੋਂ ਇਹਨਾਂ 'ਚ ਕੋਈ ਚੀਜ਼ ਮੋਟਰਸਾਈਕਲ ਜਾਂ ਕੋਈ ਕਾਰ ਕੂਰ ਵੱਜਦੀ ਹੈ ਤਾਂ ਕਾਰ ਵਾਲਾ ਵੀ, ਕਾਰ ਵਾਲੇ ਦੀ ਜਾਨ ਵੀ ਜਾ ਸਕਦੀ ਹੈ, ਠੀਕ ਹੈ ਜੀ। ਹੁਣ ਕੱਲ੍ਹ ਮੇਰੇ ਮਨ 'ਚ ਆਇਆ, ਮੈਂ ਕਿਹਾ ਯਾਰ ਜਦੋਂ ਵੀ ਮੈਨੂੰ ਜਾਗ ਆਈ ਨਾ ਤੇ ਮੈਂ ਉੱਠ ਕੇ ਇਹੀ ਕੰਮ ਕਰਨਾ। ਹੁਣ ਆਹ ਗੱਡੀ 'ਚੋਂ ਆਪਾਂ ਲਈ ਡਾਂਗ। ਅਤੇ ਇੱਕ ਹੋਰ ਦੱਸਣਾ ਤੁਹਾਨੂੰ, ਜਦੋਂ ਮੈਂ ਭਵਾਨੀਗੜ੍ਹ ਯੂਨੀਅਨ ਦੇ ਕੋਲ ਆਇਆ ਨਾ, ਮੋਟਰਸਾਈਕਲ ਜਾ ਰਹੀ ਤੀ, ਤਿੰਨ ਜਣੇ ਬੈਠੇ ਉਹਦੇ 'ਤੇ, ਅਤੇ ਮੋਟਰਸਾਈਕਲ ਦੀ ਲਾਈਟ ਵੀ ਬੰਦ ਸੀ। ਅਤੇ ਉਹ ਫਿਰ ਸੁੱਖ ਹੱਥੇ ਨਹੀਂ ਆਏ ਹੈਗੇ, ਉਹ ਇਸੇ ਕਰਕੇ ਆਏ ਨੇ ਕੋਈ ਵਾਕਾ ਕਰਨ। ਚੱਲ ਮੈਂ ਮੋਟਰਸਾਈਕਲ ਆਪਣਾ ਸਾਈਕਲ ਪਿੱਛੇ ਘੁਮਾਇਆ, ਕਿਉਂਕਿ ਮੋਟਰਸਾਈਕਲ ਦੀ ਲਾਈਟ ਤੋਂ ਬਾਈ ਪਤਾ ਲੱਗ ਜਾਂਦਾ ਵੀ ਆ ਰਿਹਾ।
ਠੀਕ ਹੈ, ਸਾਈਕਲ 'ਤੇ ਪਤਾ ਨਹੀਂ ਲੱਗਦਾ। ਸਾਈਕਲ ਆ ਜਿਹੜੀ ਬਹੁਤ ਵਧੀਆ ਇਹੋ ਜਿਹੀ ਸਵਾਰੀ ਹੈ ਜਿਹੜੀ ਕਿ ਚੋਰਾਂ ਦੀ ਨਿਗਾਹ 'ਚ ਨਹੀਂ ਆਉਂਦੀ। ਬਿਨਾਂ ਲਾਈਟ ਤੋਂ ਹਨੇਰੇ ਦੇ ਵਿੱਚ ਜਾਈ ਜਾਂਦਾ, ਅਗਲੇ ਨੂੰ ਪਤਾ ਨਹੀਂ ਲੱਗਦਾ ਵੀ ਕੋਈ ਆ ਹੈਗਾ ਜਾਂ ਨਹੀਂ ਹੈਗਾ। ਅਤੇ ਹੁਣ ਮੈਂ ਜਾ ਰਿਹਾ ਤਕਰੀਬਨ, ਆਹ ਹੈਗਾ ਬਾਬੇ ਪੀਰ ਦੀ ਜਗ੍ਹਾ ਭਵਾਨੀਗੜ੍ਹ, ਅਤੇ ਬਾਕੀ ਅੱਗੇ ਜਾਣਾ ਬਈ ਕੋਈ ਡੰਗਰ ਬੈਠਾ ਉਹਨੂੰ ਥੱਲੇ ਲਾ ਕੇ ਆਵਾਂਗੇ। ਨਾਲ ਤਾਂ ਬਈ ਸਵੇਰੇ ਸਵੇਰੇ ਹੋ ਗਈ ਸੈਰ, ਅਤੇ ਨਾਲੇ ਭਾਈ ਇੱਕ ਹਿਸਾਬ ਦਾ ਚੌਂਕੀਦਾਰਾ ਹੋ ਗਿਆ। ਠੀਕ ਹੈ ਜੀ, ਨਾਲੇ ਪੁੰਨ ਨਾਲੇ ਫਲੀਆਂ। ਅੱਜ ਡੰਗਰ ਕੋਈ ਨਹੀਂ ਬੈਠਾ ਗਾ, ਨਹੀਂ ਤਾਂ ਇੱਥੇ ਡਾਰਾਂ ਦੀਆਂ ਡਾਰਾਂ ਬੈਠੀਆਂ ਹੁੰਦੀਆਂ ਨੇ। ਇਸੇ ਕਰਕੇ ਮੈਂ ਚੱਲ ਅੱਜ ਗੇੜਾ ਕੱਢ ਕੇ ਆਉਂਦਾ ਯਾਰ। ਠੀਕ ਹੈ ਜੀ ਬਾਈ, ਇੰਨੀ ਕੁ ਹੈਲਪ ਕਰ ਦਿਆ ਕਰੋ, ਡੰਗਰ ਡੁੰਗਰ ਬੈਠਾ ਹੁੰਦਾ ਨਾ ਰੋਡ 'ਤੇ, ਉਹਦੇ ਮਾਰ ਕੇ ਡੰਡਾ ਨੂੰ ਥੱਲੇ ਕਰ ਦਿਆ ਕਰੋ। ਐਵੇਂ ਵਿਚਾਰੇ ਦੀ ਅਗਲੇ ਦੀ ਵੀ ਜਾਨ ਜਾਂਦੀ ਹੈ, ਵਿੱਚ ਵੱਜਣ ਵਾਲੇ ਦਾ ਨੁਕਸਾਨ ਹੁੰਦਾ। ਹੂੰ ਇੱਕ ਤਾਂ ਪਲੇ ਬਹੁਤ ਹੋਏ ਨੇ ਢੱਠੇ ਜੇ, ਉਹ ਬੈਠਾ ਲੱਗਦਾ ਇੱਕ, ਉਹ ਰੋਡ 'ਤੇ ਫਿਰ ਰਹੇ ਨੇ। ਜਦੋਂ ਕਿ ਇਹ ਡਿਊਟੀ ਬਾਈ ਪ੍ਰਸ਼ਾਸਨ ਦੀ ਬਣਦੀ ਆ, ਜਾਂ ਆ ਸਾਡੇ ਇੱਥੇ ਗਊਸ਼ਾਲਾ ਬਹੁਤ ਤਗੜੀ ਹੈ, ਉਹ ਮੇਰੇ ਖਿਆਲ 'ਚ ਉਹਨਾਂ ਦਾ ਦੁੱਧ ਪੀ ਕੇ ਪੀਣ ਵਾਲੇ ਹੀ ਨੇ ਜਾਂ ਵੇਚਣ ਵਾਲੇ ਨੇ, ਅਤੇ ਬਾਕੀ ਕੋਈ ਨਹੀਂ ਬਾਈ ਗੌਰ ਕਰਦਾ ਹੈਗਾ। ਪਰ ਜਿਹੜਾ ਬਾਈ ਗਊਸ਼ਾਲਾ ਦਾ ਖਾ ਕੇ ਕੰਮ ਨਹੀਂ ਕਰੂਗਾ, ਉਹ ਸਾਲੇ ਦੇ ਤਾਂ ਕੀੜੇ ਹੀ ਪੈਣਗੇ। ਕਈਆਂ ਦੇ ਪਏ ਨੇ, ਕਈਆਂ ਦੇ ਪੈ ਚੁੱਕੇ ਨੇ, ਕਈਆਂ ਦੇ ਪੈਣਗੇ। ਉਹ ਸਾਹਮਣੇ ਦੇਖੋ ਬਈ ਰੋਡ 'ਤੇ ਡੰਗਰ ਚੱਲਿਆ ਤਾਂ ਹੈਗਾ। ਹੁਣ ਮੈਂ ਇਹਨਾਂ ਨੂੰ ਪਾਸੇ ਕਰਨ ਮਨ ਕਰੇ ਮੇਰੇ ਗਲ ਪੈ ਜਾਣ, ਪਰ ਕੋਈ ਗੱਲ ਨਹੀਂ ਯਾਰ, ਉਹ ਤਾਂ ਜਾਨਵਰ ਆ, ਆਪਾਂ ਤਾਂ ਬੰਦੇ ਆ। ਹੂੰ ਆਪਾਂ ਨੂੰ ਤਾਂ ਇੰਨਾ ਕੁ ਸੋਚਣਾ ਚਾਹੀਦਾ। ਉਹ ਬੈਠੇ ਨੇ ਦੇਖ ਲਾ, ਉਹ ਗੱਡੀਆਂ ਸਾਈਡ ਤੋਂ ਉਹ ਲੰਘ ਰਹੀਆਂ ਨੇ। ਹੂੰ ਉਹ ਗੱਡੀ ਜਮੀ ਹੋ ਜਮੀ ਹੌਲੀ ਹੋ ਕੇ ਲੰਘੀ ਆ। ਬਾਈ ਮਾੜਾ ਜਿਹਾ ਡੰਡਾ ਮਾਰ ਕੇ ਇਹਨਾਂ ਨੂੰ ਸਾਈਡ 'ਤੇ ਕਰ ਦਿਆ ਕਰੋ ਓਏ, ਰੱਬ ਦੇ ਜੀਅ ਨੂੰ, ਇਹਨਾਂ ਨੂੰ ਪਤਾ ਨਹੀਂ ਹੈਗਾ ਕਿੱਥੇ ਖੜ੍ਹਨਾ ਕਿੱਥੇ ਨਹੀਂ ਖੜ੍ਹਨਾ। ਆਹ ਦੇਖੋ, ਆਹ ਗੱਡੀ ਜਾ ਰਹੀ ਹੈ, ਉਹ ਡਾਰ ਖੜ੍ਹੀ ਹੈ ਪੂਰੀ। ਹੁਣ ਇਹਨਾਂ ਨੂੰ ਡੰਡਾ ਮਾਰ ਕੇ ਥੋੜ੍ਹਾ ਰਾਮਪੁਰੇ ਕਨੀ ਕਰਕੇ ਆਊਂਗਾ। ਇਹ ਆ ਜਾਂਦੇ ਨੇ ਵਿਚਾਰੇ ਹਵਾ ਕਰਕੇ। ਠੀਕ ਹੈ ਜੀ। ਲੈ ਵੀ ਹੁਣ ਸਾਡੀ ਜਿਹੜੀ ਆ ਲਿਆਂਦੀ ਆ ਅੱਠ ਪੋਰੀਆਂ ਵਾਲੀ ਦੀ ਲੋੜ ਪਊਗੀ ਹੁਣ। ਆਹ ਧੰਨ ਧੰਨ ਗੁਰੂ ਰਵਿਦਾਸ ਭਗਤ ਰਵਿਦਾਸ ਜੀ। ਲੈ ਵੀ ਹੁਣ ਆਪਾਂ ਆਪਣੀ ਕਾਰਵਾਈ ਕਰੀਏ। ਜਦੋਂ ਕਿ ਇਹ ਡਿਊਟੀ ਪ੍ਰਸ਼ਾਸਨ ਦੀ ਅਤੇ ਜਾਂ ਗਊਸ਼ਾਲਾ ਵਾਲਿਆਂ ਦੀ ਬਣਦੀ ਹੈ, ਜਿਹੜੇ ਇਹਨਾਂ ਦਾ ਇੱਕ ਹਿਸਾਬ ਦਾ ਮਾਸ ਹੀ ਖਾਂਦੇ ਨੇ ਬਾਈ। ਕਰਦੇ ਹਾਂ ਭਾਈ ਸਾਈਡ 'ਤੇ। ਚੱਲ ਵੀ ਮੇਰੀ ਓਡੀ।
ਚੱਲ ਚੱਲ, ਹਟ, ਚਲੋ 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 ਚਲੋ, ਪਤੰਦਰੋਂ ਦਰੜ ਦੂਗਾ ਕੋਈ। ਇੱਕ ਦਾ ਤਾਂ ਲੱਗਦਾ ਕੰਮ ਕਰ ਗਿਆ ਕੋਈ, ਪੈਰ ਪੂਰ ਤੋਂ ਚੜ੍ਹ ਗਈ ਉਹ ਗੱਡੀ ਉਹਦੇ। ਉਹ ਗਊਸ਼ਾਲਾ ਵਾਲਿਓ ਸ਼ਰਮ ਕਰ ਲਓ ਸ਼ਰਮ, ਉਹ ਇੱਕ ਅੱਧਾ ਬੰਦਾ ਲਾ ਦਿਆ ਕਰੋ। ਆਹ ਦੇਖ ਲਾ, ਆਹ ਗਰੀਬ ਦਾ ਪੈਰ ਮਿੱਧਿਆ ਗਿਆ, ਆਹ ਦੇਖ ਤੁਹਾਡਾ ਬਹਿ ਜੇ ਬੇੜਾ ਸਾਲਿਓ, ਇੱਕ ਅੱਧਾ ਬੰਦਾ ਲਾ ਦਿਆ ਕਰੋ। ਆਹ ਦੇਖੋ ਬਾਈ, ਲੱਗ ਗਈ ਨਾ ਸੱਟ ਵਿਚਾਰੇ ਦੇ। ਉਹ ਬਥੇਰੇ ਕਹਿਣਗੇ ਮਾਂ ਹੈ ਸਾਡੀ ਮਾਂ, ਜੇ ਤੁਹਾਡੀ ਸੱਕੀ ਮਾਂ ਹੋਵੇ ਨਾ, ਉਹਨੂੰ ਐ ਰੋਡ 'ਤੇ ਛੱਡ ਦਿੰਦੇ ਮਰਨ ਵਾਸਤੇ। ਹਟ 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 ਡਿੱਪ ਹਟ, ਲੈ ਆ ਭੈਣ ਚਲ, ਹਟ ਹਟ ਹਟ, ਚਲੋ ਚਲੋ ਚਲੋ, ਉਹ ਸਾਈਡ 'ਤੇ ਬਹਿ ਜਾਇਆ ਕਰੋ, ਇਹ ਤਾਂ ਤੁਹਾਡੇ ਨਾਲੋਂ ਵੀ ਭੈੜੇ ਨੇ ਜਿਹੜੇ ਬੰਦੇ ਨੇ। ਹਟ। ਹੁਣ ਮੇਰਾ ਇੰਨੇ ਨਾਲ ਬਾਈ ਕੀ ਵਿਗੜ ਗਿਆ? ਉਹ ਇੱਕ ਨੇ ਸੱਟ ਖਾਧੀ ਨੇ, ਕੋਈ ਟਾਇਰ ਟੂਰ ਚੜ੍ਹ ਗਿਆ ਉਹ ਵਿਚਾਰੇ ਤੇ ਤੋਂ। ਉਹ ਓਏ ਹੋਏ, ਗਊਸ਼ਾਲਾ ਵਾਲਿਓ ਤੁਸੀਂ ਉਹ ਸ਼ਰਮ ਕਰ ਲਓ ਮਾੜੀ ਮੋਟੀ, ਬਹੁਤ ਪੈਸਾ ਬਣਾਉਂਦੇ ਹੋ ਇਹਦੇ ਚੋਂ। ਹਟ ਹਟ, ਤੁਸੀਂ ਆਪਣੀਆਂ ਕੋਠੀਆਂ ਬਣਾ ਲਈਆਂ, ਇਹਨਾਂ ਨੂੰ ਮਾੜਾ ਮੋਟਾ ਇੱਕ ਬੰਦਾ ਲਾ ਦਿਆ ਕਰੋ ਰਾਤ ਨੂੰ, ਜਿਹੜਾ ਸਾਈਡ 'ਤੇ ਕਰ ਦਿਆ ਕਰੇ ਇਹਨਾਂ ਨੂੰ। ਹਟ, ਚਲੋ ਚਲੋ ਲੰਘ ਜਾਓ ਇੱਧਰ ਪਤੰਦਰੋ, ਇੱਧਰ ਹੀ ਬਹਿ ਜਾਓ ਕਿਤੇ, ਕਿਉਂ ਬਹਿ ਜਾਣਾ ਸੜਕ 'ਤੇ ਆ ਕੇ। ਹਟ ਲੈ ਹਟ। ਇਹ ਤਾਂ ਨਸਲ ਵੀ ਬਹੁਤ ਭੈੜੀ ਆ, ਤਾਂ ਪੈ ਵੀ ਜਾਂਦੇ ਹੁੰਦੇ ਨੇ ਅੱਗੋਂ। ਚਲੋ ਚਲੋ ਚਲੋ, ਲੰਘ ਜਾਓ ਲੰਘ ਜਾਓ ਲੰਘ ਜਾਓ ਅੱਗੇ ਨੂੰ ਤੁਰੇ ਤੁਰੇ। ਤੂੰ ਇੱਧਰ ਆ ਗਿਆ, ਤੈਂ ਥੱਲੇ ਆਉਣਾ ਕਿਸੇ ਦੇ।
ਚਲੋ ਭਾਈ, ਜਿੰਨੀ ਕਿ ਸਾਡੀ ਕਿਸਮਤ 'ਚ ਸੇਵਾ ਲਿਖੀ ਤੀ ਕਰਮਾਂ 'ਚ ਅਸੀਂ ਕਰਤੀ। ਅਤੇ ਹੁਣ ਆਹ ਇੱਕ ਗਰੀਬ ਮਾਂਜਿਆ ਗਿਆ, ਇਹਦੇ ਸੱਟ ਲੱਗੀ। ਹੁਣ ਸਵੇਰੇ ਬਥੇਰੇ ਇਹਦੇ ਪੁੱਤ ਆਉਣਗੇ। ਹੂੰ ਜਿਹੜੇ ਇਹਨਾਂ ਨੂੰ ਕੋਈ ਮਾਂ ਕਹਿੰਦੇ ਨੇ, ਬਾਪੂ ਕਹਿੰਦੇ ਨੇ। ਉਹ ਖੜਾ ਗਰੀਬ। ਜੇ ਕੋਈ ਜਿਹੜਾ ਕੰਮ ਮੈਂ ਕੀਤਾ, ਜੇ ਕੋਈ ਮੇਰੇ ਤੋਂ ਪਹਿਲਾਂ ਕਰ ਜਾਂਦਾ, ਸ਼ਾਇਦ ਇਹਦਾ ਪੈਰ ਬਚ ਜਾਂਦਾ ਵਿਚਾਰੇ ਦਾ। ਹੂੰ ਬਾਈ ਮੈਂ ਕੋਈ ਐ ਨਹੀਂ ਹੈਗਾ ਵੀ ਮੈਂ ਫੇਮਸ ਹੋਣ ਵਾਸਤੇ ਕਰ ਰਿਹਾ, ਆਪਾਂ ਆਪਣੀ ਸ਼ਕਲ ਵੀ ਨਹੀਂ ਦਿਖਾ ਰਹੇ। ਬਸ ਇਹੀ ਕਹਿੰਦੇ ਵੀ ਚੱਲ ਮੇਰੀ ਵੀਡੀਓ ਦੇਖ ਕੇ ਕੋਈ ਹੋਰ ਬੰਦਾ ਕੋਈ ਨਹੀਂ ਕਿ ਸੇਵਾ ਕਰ ਦਿਆ ਕਰੇ ਯਾਰ। ਇਹਦਾ ਬੇਜ਼ਬਾਨ ਨੇ, ਰੱਬ ਨੇ ਇਹਨਾਂ ਨੂੰ ਇੰਨਾ ਦਿਮਾਗ ਨਹੀਂ ਦਿੱਤਾ ਵੀ ਕਿੱਥੇ ਖੜ੍ਹਨਾ ਕਿੱਥੇ ਬਹਿਣਾ। ਹੂੰ ਵੀ ਇਨਸਾਨ ਨੂੰ ਤਾਂ ਦਿੱਤਾ, ਉਹ ਜਿਹੜੇ ਤੁਸੀਂ ਇਹਨਾਂ ਨੂੰ ਮਾਂ ਮਾਂ ਬਾਪ ਕਹਿੰਦੇ ਹੋ, ਤੁਸੀਂ ਤਾਂ ਮਾੜਾ ਮੋਟਾ ਖੜ੍ਹ ਕੇ, ਮੈਂ ਕਈ ਵਾਰੀ ਦੇਖਿਆ ਬਾਈ, ਆਹ ਦਿਨੇ ਵੀ ਬੈਠੇ ਹੁੰਦੇ ਨੇ, ਕੋਈ ਨਹੀਂ ਇਹਨਾਂ ਨੂੰ ਡੰਡਾ ਮਾਰ ਕੇ ਸਾਈਡ 'ਤੇ ਕਰਦਾ। ਬਾਕੀ ਗੱਡੀ ਗੁੱਡੀ ਬਾਈ ਸਾਡਾ ਸਟਾਫ ਤਕਰੀਬਨ ਨੀਂਦ 'ਚ ਹੁੰਦਾ, ਕੋਈ ਗੱਡੀ ਗੁੱਡੀ ਚੜ੍ਹ ਜਾਂਦੀ ਆ ਉੱਤੇ। ਆਹ ਦੇਖੋ ਯਾਰ, ਓਏ ਹੋਏ, ਇਹਦੇ ਪੈਰ ਤੋਂ ਗੱਡੀ ਚੜ੍ਹੀ ਲੱਗਦੀ ਆ ਕੋਈ। ਆਹ ਦੇਖ ਬਾਈ ਕਿਵੇਂ ਖੂਨ ਖੂਨ ਹੋਇਆ ਪਿਆ ਓਏ। ਹੁਣ ਉਹੀ ਗੱਡੀਆਂ ਫੁੱਲ ਸਪੀਡ 'ਤੇ ਜਾ ਰਹੀਆਂ ਨੇ ਜਿਹਨਾਂ ਨੂੰ ਡਿੱਕਾ ਪੈਂਦਾ ਸੀ। ਬਾਈ ਇੰਨੀ ਕੁ ਸੇਵਾ ਕਰਦਿਆ ਕਰੋ ਯਾਰ, ਇਹਦੇ ਨਾਲ ਫਾਇਦੇ ਦੋ ਹੋ ਜਾਂਦੇ ਨੇ ਬਾਈ। ਇੱਕ ਤਾਂ ਆਪਾਂ ਉੱਠ ਜਾਂਦੇ ਹਾਂ, ਸੈਰ ਹੋ ਜਾਂਦੀ ਹੈ। ਦੂਜਾ ਜਿਹੜਾ ਹੁਣ ਚੋਰਾਂ ਦਾ ਬਹੁਤ ਚੱਲਿਆ, ਕਦੇ ਕਿਹਦੀ ਦੁਕਾਨ 'ਚ ਚੋਰੀ ਹੋ ਗਈ, ਕਦੇ ਕਿਹਦੀ ਦੁਕਾਨ 'ਚ ਚੋਰੀ ਹੋ ਗਈ। ਅਤੇ ਬੰਦੇ ਐਂ ਤਾਂ ਰਾਤ ਨੂੰ ਜੇ ਉੱਠ ਕੇ ਆਪਣੀ ਡਿਊਟੀ ਸਮਝ ਕੇ ਤੁਰੋ, ਨਾਲੇ ਤਾਂ ਆਪਾਂ ਚੋਰੀਆਂ ਤੋਂ ਬਚਾਂਗੇ। ਹੂੰ ਅਤੇ ਨਾਲ ਨਾਲੇ ਭਰਾਵੋ ਇਹੋ ਜਿਹੇ ਜਾਨਵਰ ਨੂੰ ਉਠਾਇਆ ਕਰੋ ਰੋਡ ਤੋਂ। ਠੀਕ ਹੈ ਜੀ। ਚਲੋ ਬਾਈ, ਜਿਉਂਦੇ ਵਸਦੇ ਰਹੋ। ਆਪਾਂ ਜਿੰਨੀ ਕੁ ਆਪਣੇ ਤੋਂ ਸੇਵਾ ਹੁੰਦੀ ਆਪਾਂ ਕਰੀ ਜਾਂਦੇ ਹਾਂ। ਬਾਈ ਲੋਕੋ ਭਰਾਵੋ, ਤੁਸੀਂ ਵੀ ਕਰਿਆ ਕਰੋ। ਠੀਕ ਹੈ ਜੀ। ਆਹ ਖੜ੍ਹੀ ਸਾਡੀ ਓਡੀ, ਇਹ ਐਡੀ ਓਡੀ ਵਧੀਆ, ਇਹਦਾ ਕੋਈ ਖਰਚਾ ਨਹੀਂ ਹੈਗਾ। ਜਦੋਂ ਵੀ ਇਹਨੂੰ ਛੇੜ ਲਾ, ਉਹਦੀ ਲੈ ਕੇ ਤੁਰ ਪੈਂਦਾ। ਹਵਾ ਘੱਟ ਹੈ, ਹਵਾ ਪਾਉਂਦੇ ਇਹਦੇ 'ਚ ਜਰਾ। ਸਭ ਤੋਂ ਸ਼ਾਨ ਵਾਲੀ ਸਵਾਰੀ ਸਾਡੀ ਬਜ਼ੁਰਗਾਂ ਦੀ ਇਹ, ਹਰ ਵੇਲੇ ਤਿਆਰ ਮਿਲਦੀਆਂ ਨੇ। ਦੂਜੇ 'ਚ ਚਾਹੇ ਪੰਜ ਲੱਖ ਵਾਲੀ ਕਾਰ ਹੈ, ਚਾਹੇ ਵੀਹ ਲੱਖ ਵਾਲੀ, ਚਾਹੇ ਮੋਟਰਸਾਈਕਲ ਦੋ ਲੱਖ ਵਾਲਾ, ਉਹ 'ਚ ਕੁਛ ਪਾਵਾਂਗੇ ਤਾਂ ਤੁਰੂਗਾ। ਇਹ ਐਡਾ ਬਬਰ ਹੈ, ਉਹਦੀ ਮਾਰ ਕਿੱਕ ਉਹਦੀ ਤੁਰ ਪੈਂਦਾ। ਇਹ ਸਰੀਰ ਦੀ ਜਾਨ ਨਾਲ ਚੱਲਦਾ। ਚੰਗਾ ਵੀਰਿਓ, ਜਿਉਂਦੇ ਵਸਦੇ ਰਹੋ। ਧੰਨ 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 ਭਗਤ ਰਵਿਦਾਸ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਚੰਗਾ ਵੀਰਿਓ, ਜਿਉਂਦੇ ਵਸਦੇ ਰਹੋ।